ਸਤਿ ਸ਼੍ਰੀ ਅਕਾਲ। ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਇਸ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਦੋਸਤੋ, ਜਦੋਂ ਮੇਨਸਟ੍ਰੀਮ ਮੀਡੀਆ ਨੂੰ ਗੋਦੀ ਮੀਡੀਆ ਜਾਂ ਵਿਕਾਊ ਹੋਣ ਦੇ ਦੋਸ਼ ਲੱਗੇ, ਉਸ ਦੇ ਉੱਪਰ ਸਵਾਲ ਉਠਾਏ ਜਾਣ ਲੱਗੇ, ਤਾਂ ਸੋਸ਼ਲ ਮੀਡੀਆ ਨੂੰ ਇਸ ਦਾ ਸੱਚਾ ਬਦਲ ਦੱਸਿਆ ਗਿਆ। ਬਿਨਾਂ ਡਰ, ਬਿਨਾਂ ਕਿਸੇ ਭੇਦਭਾਵ ਦੇ ਨਾਲ ਸਹੀ ਖਬਰਾਂ ਲਈ ਕਈ YouTube ਚੈਨਲਾਂ ਦੀ ਗਿਣਤੀ ਵਧੀ, ਲੋਕਪ੍ਰਿਯਤਾ ਵੀ ਵਧੀ, ਪਰ ਨਾਲ ਨਾਲ ਸਸਤੀ ਲੋਕਪ੍ਰਿਯਤਾ ਲਈ, ਜਲਦੀ ਕਾਮਯਾਬ ਹੋਣ ਲਈ ਜਾਂ ਛੇਤੀ ਪੈਸਾ ਕਮਾਉਣ ਦੇ ਚੱਕਰ ਦੇ ਵਿੱਚ ਜਾਅਲੀ ਪੱਤਰਕਾਰਾਂ ਦੀ ਗਿਣਤੀ ਵੀ ਉਨੀ ਹੀ ਛੇਤੀ ਵੱਧ ਗਈ। ਪੰਜਾਬੀ ਖਬਰਾਂ ਦੇ ਸਪੇਸ ਦੀ ਗੱਲ ਕਰੀਏ ਤਾਂ ਪਿਛਲੇ ਦਸ ਬਾਰਾਂ ਦਿਨਾਂ ਦੀਆਂ ਘਟਨਾਵਾਂ ਨੂੰ ਜੇ ਆਪਾਂ ਦੇਖਦੇ ਹਾਂ ਤਾਂ ਸੁਰਖੀਆਂ ਇਸ ਗੱਲ ਦੀ ਗਵਾਹੀ ਭਰਦੀਆਂ ਨੇ ਕਿ ਖਬਰਾਂ ਦੇ ਨਾਮ ਦੇ ਉੱਪਰ ਝੂਠ ਤੂਫਾਨ, ਸਨਸਨੀਖੇਜ਼ ਸੁਰਖੀਆਂ ਤੇ ਨਿਰਾ ਪੁਰਾ ਝੂਠ ਹੀ ਪਰੋਸਿਆ ਜਾ ਰਿਹਾ ਹੈ। ਗੱਲ ਚੀਫ ਮਿਨਿਸਟਰ ਭਗਵੰਤ ਮਾਨ ਦੀ ਸਿਹਤ ਤੋਂ ਸ਼ੁਰੂ ਕਰਦੇ ਹਾਂ। ਅੱਜ ਕੁਝ ਵੱਡੇ ਅਖਬਾਰਾਂ ਦੇ ਵਿੱਚ ਇਹ ਖਬਰਾਂ ਛਪੀਆਂ ਕਿ ਭਗਵੰਤ ਮਾਨ ਸਾਹਿਬ ਨੂੰ ਇਨਫਲੇਮੇਸ਼ਨ ਇਨ ਪਲਮੋਨਰੀ ਆਰਟਰੀ ਦੀ ਵਜ੍ਹਾ ਕਰਕੇ ਫੋਰਟਿਸ ਹਸਪਤਾਲ ਦੇ ਵਿੱਚ ਦਾਖਲ ਕੀਤਾ ਗਿਆ ਹੈ। ਇਨਫਲੇਮੇਸ਼ਨ ਇਨ ਪਲਮੋਨਰੀ ਆਰਟਰੀ ਜਿਹੜੀ ਹੈ, ਸੋਜਿਸ਼ ਹੈ ਉਸ ਆਰਟਰੀ ਨੂੰ ਜਿਹੜੀ ਦਿਲ ਨੂੰ ਖੂਨ ਲੈ ਕੇ ਜਾਂਦੀ ਹੈ। ਉਹਦੀ ਸੋਜਿਸ਼ ਦੀ ਵਜ੍ਹਾ ਦੇ ਨਾਲ ਉਹਨਾਂ ਨੂੰ ਦਾਖਲ ਕੀਤਾ ਗਿਆ ਹੈ। ਇਹ ਜਿਹੜੀ ਕੰਡੀਸ਼ਨ ਹੈ, ਇਹਦੇ ਨਾਲ ਤੁਹਾਡੇ ਹਾਰਟ ਦੇ ਉੱਤੇ, ਦਿਲ ਦੇ ਉੱਤੇ ਪ੍ਰੈਸ਼ਰ ਵੱਧਦਾ ਹੈ ਤੇ ਬਲੱਡ ਪ੍ਰੈਸ਼ਰ ਦੇ ਵਿੱਚ ਵੀ ਫਲਕਚੁਏਸ਼ਨ ਆਉਂਦੀ ਹੈ, ਜਿਹੜਾ ਹੈ ਉਤਾਰ ਚੜ੍ਹਾਅ, ਕਦੇ ਵੱਧ ਜਾਂਦਾ ਹੈ ਜਾਂ ਘਟ ਜਾਂਦਾ ਹੈ ਅਚਾਨਕ। ਇਸ ਤਰ੍ਹਾਂ ਦੀ ਤਕਲੀਫ ਉਸ ਬੰਦੇ ਨੂੰ ਆਉਂਦੀ ਹੈ ਜਿਹਨੂੰ ਇਹ ਕੰਡੀਸ਼ਨ ਹੋਵੇ। ਲੇਕਿਨ ਜੇ ਤੁਸੀਂ ਦੋ ਦਿਨਾਂ ਤੋਂ ਲੋਕਲ ਪੰਜਾਬੀ ਚੈਨਲਾਂ ਨੂੰ ਜਾਂ ਸੋਸ਼ਲ ਮੀਡੀਆ ਦੇ ਉੱਤੇ ਜਿਹੜੀਆਂ headlines ਆਈਆਂ ਨੇ ਉਹਨਾਂ ਨੂੰ ਪੜ੍ਹੋ, ਸੁਣੋ, ਤਾਂ ਲਿਵਰ ਟ੍ਰਾਂਸਪਲਾਂਟ ਤੋਂ ਲੈ ਕੇ ਪਤਾ ਨਹੀਂ ਕੀ ਕੀ ਕਾਰਨ ਉਹ ਦਿੱਤੇ ਜਾ ਰਹੇ। ਇਹਨਾਂ ਖਬਰਾਂ ਦਾ ਮੁੱਖ ਸੋਰਸ ਜਿਹਨੂੰ ਬਣਾਇਆ ਗਿਆ ਹੈ, ਉਹ ਅਕਾਲੀ ਲੀਡਰ ਬਿਕਰਮ ਮਜੀਠੀਆ ਦੇ ਟਵੀਟ ਨੂੰ ਤੇ ਫਿਰ ਉਹਨਾਂ ਦੀ ਵੀਡੀਓ ਨੂੰ ਦੱਸਿਆ ਜਾ ਰਿਹਾ ਹੈ। ਇਸ ਦੇ ਵਿੱਚ ਬਿਕਰਮ ਮਜੀਠੀਆ ਨੇ ਸਾਫ਼-ਸਾਫ਼ ਇਹ ਕਿਹਾ ਹੈ ਕਿ ਜੀ ਡਾਕਟਰਾਂ ਨੇ ਜਵਾਬ ਦੇ ਦਿੱਤਾ ਹੈ ਕਿ ਭਗਵੰਤ ਮਾਨ ਦਾ ਲਿਵਰ ਖਰਾਬ ਹੋ ਚੁੱਕਿਆ ਹੈ, ਅਖੀਰਲੇ ਕੰਢੇ ਤੇ ਹੈ। ਜੇ ਉਹਨਾਂ ਨੇ ਆਪਣੀਆਂ ਆਦਤਾਂ ਵਿੱਚ ਸੁਧਾਰ ਨਾ ਕੀਤਾ, ਭਾਵ ਜੇ ਉਹਨਾਂ ਨੇ ਸ਼ਰਾਬ ਨਹੀਂ ਛੱਡੀ, ਤਾਂ ਡਾਕਟਰਾਂ ਵੱਲੋਂ ਜਵਾਬ ਦੇ ਦਿੱਤਾ ਗਿਆ ਹੈ। ਨਾਲ ਨਾਲ ਉਹਨਾਂ ਨੇ ਫੇਫੜਿਆਂ ਦੇ ਵਿੱਚ ਪਾਣੀ ਭਰਨਾ, ਪੇਟ ਦੇ ਵਿੱਚ ਪਾਣੀ ਭਰਨਾ, ਇਸ ਤਰ੍ਹਾਂ ਦੀਆਂ ਕੰਡੀਸ਼ਨਾਂ ਵੀ ਦੱਸੀਆਂ ਜੋ ਕਿ ਉਹ ਕਹਿੰਦੇ ਨੇ ਕਿ ਲਿਵਰ ਦੇ ਖਰਾਬ ਹੋਣ ਦੇ ਨਾਲ ਹੁੰਦੀਆਂ ਨੇ।
ਇਸ ਤੋਂ ਦੋ ਕੁ ਦਿਨ ਪਹਿਲਾਂ ਬਿਕਰਮ ਮਜੀਠੀਆ ਨੇ ਹੀ ਇੱਕ ਹੋਰ ਟਵੀਟ ਜਾਂ ਇਹ ਜਾਣਕਾਰੀ ਦਿੱਤੀ ਸੀ ਵੀਡੀਓ ਬਣਾ ਕੇ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਸੀ ਕਿ ਭਗਵੰਤ ਮਾਨ ਦਿੱਲੀ ਤੋਂ ਜਦੋਂ ਵਾਪਸ ਆਏ ਆਪਣੇ ਹਵਾਈ ਜਹਾਜ਼ ਦੇ ਵਿੱਚ, ਜਦੋਂ ਭਗਵੰਤ ਮਾਨ ਅਰਵਿੰਦ ਕੇਜਰੀਵਾਲ ਦੇ ਰਿਹਾ ਹੋਣ ਤੇ ਦਿੱਲੀ ਗਏ ਸੀ, ਉੱਥੋਂ ਜਦੋਂ ਵਾਪਸ ਆਏ ਤਾਂ ਉਤਰਨ ਵੇਲੇ ਉਹ ਡਿੱਗ ਗਏ ਤੇ ਉਹਨਾਂ ਨੂੰ ਫਟਾਫਟ ਐਂਬੂਲੈਂਸ 'ਚ ਪਾ ਕੇ ਉਹਨਾਂ ਦੇ ਪਹਿਲਾਂ ਘਰੇ ਲੈ ਕੇ ਗਏ ਤੇ ਫਿਰ ਨਾਲ ਦੀ ਨਾਲ ਵਾਪਸ ਅਪੋਲੋ ਹਸਪੀਟਲ ਦਿੱਲੀ ਲਿਜਾਇਆ ਗਿਆ। ਇਹ ਵੀ ਬਿਕਰਮ ਮਜੀਠੀਆ ਦੇ ਵੱਲੋਂ ਹੀ ਇਲਜ਼ਾਮ ਲਗਾਏ ਗਏ ਸਨ। ਉਹ ਨਾਟਕ ਤਾਂ ਇਸ ਤਰ੍ਹਾਂ ਕਰਦੇ ਨੇ ਕਿ ਜਿਵੇਂ ਉਹ ਬੜੇ ਸ਼ੁਭਚਿੰਤਕ ਨੇ ਚੀਫ ਮਿਨਿਸਟਰ ਦੇ, ਉਹਨਾਂ ਦੀ ਸਿਹਤਯਾਬੀ ਲਈ ਦੁਆਵਾਂ ਮੰਗਦੇ ਨੇ, ਲੇਕਿਨ ਬਿਨਾਂ ਸਿਰ ਪੈਰ ਦੀਆਂ ਇਹ ਝੂਠੀਆਂ ਅਫਵਾਹਾਂ ਫੈਲਾਉਣਾ ਦਾ ਕੰਮ ਵੀ ਬਿਕਰਮ ਮਜੀਠੀਆ ਵੱਲੋਂ ਹੀ ਕੀਤਾ ਜਾ ਰਿਹਾ ਹੈ। ਜੇ ਉਹਨਾਂ ਨੂੰ ਉਸ ਰਾਤ ਅਪੋਲੋ ਲੈ ਕੇ ਜਾਇਆ ਗਿਆ ਹੁੰਦਾ ਲਿਵਰ ਫੇਲੀਅਰ ਕਰਕੇ, ਤਾਂ ਉਹ ਇੱਕ ਦਿਨ ਦੇ ਅੰਦਰ ਹੀ ਵਾਪਸ ਮੀਟਿੰਗਾਂ ਕਰਦੇ ਨਜ਼ਰ ਨਾ ਆਉਂਦੇ ਜਾਂ ਆਮ ਆਦਮੀ ਕਲੀਨਿਕਾਂ ਦਾ ਬਠਿੰਡੇ ਵਿੱਚ ਉਦਘਾਟਨ ਕਰਕੇ ਪਬਲਿਕ ਨੂੰ ਸੰਬੋਧਨ ਕਰਦੇ ਨਜ਼ਰ ਨਾ ਆਉਂਦੇ। ਇਹ ਸਭ ਕੁਝ ਹੋਇਆ, ਲੇਕਿਨ ਗੱਲ ਇਹ ਹੈ ਕਿ ਸਾਡਾ ਮਜੀਠੀਆ ਦੀਆਂ ਸਟੇਟਮੈਂਟਸ ਨੂੰ ਜੋ ਮੀਡੀਆ ਹੈ ਉਹ ਫੜ ਕੇ ਉਹਨੂੰ ਬੇਸ ਬਣਾ ਕੇ ਜਿਸ ਤਰ੍ਹਾਂ ਦੇ ਝੂਠ ਫੈਲਾ ਰਿਹਾ ਹੈ, ਜਿਸ ਤਰ੍ਹਾਂ ਦੀ ਸਨਸਨੀਖੇਜ਼ headlines ਬਣਾ ਬਣਾ ਕੇ ਚਲਾ ਰਿਹਾ ਹੈ, ਉਸ ਦੇ ਨਾਲ ਪੱਤਰਕਾਰਤਾ ਦਾ ਨੈਤਿਕ ਗਿਰਾਵਟ ਹੈ ਉਹ ਬਹੁਤ ਜ਼ਿਆਦਾ ਆ ਗਈ ਹੈ। ਇਸ ਤੋਂ ਪਹਿਲਾਂ ਇਹ ਇਕੱਲਾ ਇਹੀ ਗੱਲ ਨਹੀਂ, ਇਸ ਤੋਂ ਪਹਿਲਾਂ ਜਦੋਂ ਅਰਵਿੰਦ ਕੇਜਰੀਵਾਲ ਜੇਲ੍ਹ ਤੋਂ ਬਾਹਰ ਆਏ ਸੀ, ਉਸ ਟਾਈਮ ਵੀ ਭਗਵੰਤ ਮਾਨ ਦੀ ਛੁੱਟੀ ਹੋਣ ਦੀਆਂ ਖਬਰਾਂ ਲਗਾਤਾਰ ਚੱਲ ਰਹੀਆਂ ਸੀ। ਉਹ ਜਦੋਂ ਦਿੱਲੀ ਉਹਨਾਂ ਦੀ ਰਿਲੀਜ਼ ਵੇਲੇ ਗਏ, ਉੱਥੇ ਜੋ ਪਬਲਿਕ ਫੰਕਸ਼ਨ ਹੋਇਆ ਉਹਦੇ ਵਿੱਚ ਉਹਨਾਂ ਨੂੰ ਨਾ ਬੋਲੇ ਜਾਣ ਦਿੱਤੇ ਦਾ ਹਵਾਲਾ ਦੇ ਕੇ ਮੇਰੇ ਵਰਗੇ ਕਈ ਮਾਤੜ ਬਾਡੀ ਲੈਂਗੁਏਜ ਐਕਸਪਰਟ ਬਣ ਗਏ। ਇਸ ਤਰ੍ਹਾਂ ਦੀਆਂ ਵੀਡੀਓਆਂ ਦੇ ਵਿੱਚ ਉਹ ਉਹਨਾਂ ਦੀ ਬਾਡੀ ਲੈਂਗੁਏਜ ਨੂੰ ਦੇਖ ਕੇ ਇਹ ਦੱਸ ਰਹੇ ਸੀ ਕਿ ਕੇਜਰੀਵਾਲ ਬਹੁਤ ਨਾਰਾਜ਼ ਹੈ ਭਗਵੰਤ ਮਾਨ ਤੋਂ, ਉਸ ਦਾ ਅਸਤੀਫਾ ਮੰਗ ਲਿਆ ਗਿਆ ਹੈ, ਨਾਰਾਜ਼ਗੀ ਬਹੁਤ ਜ਼ਿਆਦਾ ਹੈ ਤੇ ਛੁੱਟੀ ਹੋ ਗਈ ਹੈ ਭਗਵੰਤ ਮਾਨ ਦੀ। ਇਸ ਤਰ੍ਹਾਂ ਦੀਆਂ ਸੁਰਖੀਆਂ ਚੱਲੀਆਂ। ਜਦੋਂ ਇਸ ਤਰ੍ਹਾਂ ਕੁਝ ਨਹੀਂ ਹੋਇਆ, ਕੋਈ ਇਸ ਤਰ੍ਹਾਂ ਦੀ ਖਬਰ ਦਾ ਠੋਸ ਹੱਲ ਨਹੀਂ ਨਿਕਲਿਆ, ਤਾਂ ਇਹ ਖਬਰਾਂ ਚੱਲ ਪਈਆਂ ਕਿ ਦੋ ਡਿਪਟੀ ਚੀਫ ਮਿਨਿਸਟਰ ਬਣਾਏ ਜਾ ਰਹੇ ਨੇ, ਭਗਵੰਤ ਮਾਨ ਦਾ ਭਾਰ ਹਲਕਾ ਕੀਤਾ ਜਾ ਰਿਹਾ ਹੈ, ਦਿੱਲੀ ਦਾ ਦਖਲ ਵੱਧ ਗਿਆ ਹੈ, ਡਾਇਰੈਕਟ ਦਖਲ ਹੋ ਗਿਆ ਹੈ, ਕੌਣ-ਕੌਣ ਡਿਪਟੀ ਚੀਫ ਮਿਨਿਸਟਰ ਬਣੇਗਾ, ਨਾਮਾਂ ਦੀ ਚਰਚਾ ਚੱਲ ਪਈ, ਬੜਾ ਕੁਝ ਹੋਇਆ। ਇਹੀ ਸਨਸਨੀਖੇਜ਼ headlines ਉਦੋਂ ਵੀ ਚੱਲੀਆਂ, ਲੇਕਿਨ ਜੋ ਵਜ਼ਾਰਤ ਦੇ ਵਿੱਚ ਫੇਰ ਬਦਲ ਹੋਣਾ ਸੀ ਹੋਇਆ ਨਾ, ਤਾਂ ਡਿਪਟੀ ਚੀਫ ਮਿਨਿਸਟਰ ਬਣੇ, ਨਾ ਹੀ ਚੀਫ ਮਿਨਿਸਟਰ ਬਦਲਿਆ ਗਿਆ। ਫਿਰ headlines ਜਾਂ ਅਫਵਾਹਾਂ ਇਹ ਚੱਲ ਗਈਆਂ, ਅਫਵਾਹਾਂ ਨਹੀਂ ਸੁਰਖੀਆਂ ਇਹ ਚੱਲੀਆਂ, ਜੋ ਕਿ ਅਫਵਾਹਾਂ ਹੀ ਸਨ, ਕਿ ਜਿਹੜੇ ਮਿਨਿਸਟਰਾਂ ਦੀ ਛੁੱਟੀ ਹੋਈ ਹੈ ਉਹ ਬਗਾਵਤ ਕਰ ਗਏ ਨੇ, ਉਹ ਰਿਜ਼ਾਈਨ ਕਰ ਗਏ ਨੇ, ਪਾਰਟੀ ਛੱਡ ਦਿੱਤੀ ਹੈ। ਇਸ ਤਰ੍ਹਾਂ ਦੀਆਂ ਸੁਰਖੀਆਂ ਵੀ ਬੜੀਆਂ ਆਈਆਂ। ਇਸ ਤੋਂ ਬਾਅਦ ਭਗਵੰਤ ਮਾਨ ਨੇ ਇੱਕ ਆਪਣੇ ਓਐਸਡੀ ਦੀ ਛੁੱਟੀ ਕਰ ਦਿੱਤੀ, ਉਹਨਾਂ ਨੂੰ ਆਪਣੇ ਪਦ ਤੋਂ ਹਟਾ ਦਿੱਤਾ, ਸੇਵਾ ਮੁਕਤ ਕਰ ਦਿੱਤਾ। ਨਾਲ ਹੀ ਫਿਰ ਬਿਕਰਮ ਮਜੀਠੀਆ ਦੇ ਹਵਾਲੇ ਤੋਂ ਹੀ ਇਹ ਖਬਰ ਚੱਲਣ ਲੱਗੀ ਕਿ ਇੱਕ ਹੋਰ ਓਐਸਡੀ ਬਾਹਰ ਭੱਜਣ ਦੀ ਤਿਆਰੀ ਦੇ ਵਿੱਚ ਹੈ, ਕਰੋੜਾਂ ਦਾ ਹੇਰਫੇਰ ਹੋਇਆ ਹੈ, ਹਵਾਲਾ ਦੀ ਟ੍ਰਾਂਜੈਕਸ਼ਨਸ ਹੋਈਆਂ ਨੇ ਕਰੋੜਾਂ ਦੀਆਂ, ਇੱਥੋਂ ਤੱਕ ਕਿ ਕੈਨੇਡਾ ਦੇ ਵਿੱਚ ਕਿਸੇ ਕੋਠੀ ਦੇ ਖਰੀਦੇ ਜਾਣ ਦਾ, ਮਿਲੀਅਨ ਡਾਲਰ ਦਾ ਘਰ ਖਰੀਦੇ ਜਾਣ ਦੇ ਵੀ ਦੋਸ਼ ਲਗਾ ਦਿੱਤੇ ਜਾਂਦੇ ਨੇ। ਤੇ ਇਸ ਤਰ੍ਹਾਂ ਦਾ ਫਿਰ ਦੌਰ ਚੱਲ ਪੈਂਦਾ ਹੈ ਕਿ headlines, ਸੁਰਖੀਆਂ ਕੁਝ ਵੀ ਠੀਕ ਨਹੀਂ ਹੈ, ਦਿੱਲੀ ਨੇ ਆਪਣੇ ਦੋ ਬੰਦੇ ਬਿਠਾ ਦਿੱਤੇ ਨੇ, ਉਹਨਾਂ ਦੇ ਕਮਰੇ ਵੀ ਤਿਆਰ ਹੋ ਗਏ ਨੇ ਜਿਹੜੇ ਕਿ ਇਹਨਾਂ ਓਐਸਡੀ ਦੀ ਜਗ੍ਹਾ ਲੈਣਗੇ। ਇਹ ਸਾਰਾ ਕੁਝ ਵੀ ਮੀਡੀਆ ਦੇ ਵਿੱਚ ਚੱਲਦਾ ਰਿਹਾ, ਇਹ ਸਰਕਲ ਇਸੇ ਤਰੀਕੇ ਨਾਲ ਚੱਲਦੀ ਰਹੀ। ਅੱਜ ਸਵੇਰ ਤੋਂ ਸੁਨੀਲ ਜਾਖੜ ਦੇ ਅਸਤੀਫੇ ਦੀਆਂ ਖਬਰਾਂ ਦਾ ਦੌਰ ਚੱਲ ਪਿਆ ਹੈ। BJP ਦੇ ਪ੍ਰਧਾਨ ਸੁਨੀਲ ਜਾਖੜ ਦੇ ਅਸਤੀਫੇ ਦੀ ਖਬਰ ਸੋਸ਼ਲ ਮੀਡੀਆ ਦੇ ਲਗਭਗ ਹਰ ਚੈਨਲ ਦੇ ਉੱਤੇ ਸੁਰਖੀ ਬਣੀ ਹੋਈ ਹੈ। ਮੇਨਸਟ੍ਰੀਮ ਮੀਡੀਆ ਤੇ ਵੀ ਇਹ ਖਬਰ ਚੱਲੀ, ਲੇਕਿਨ ਉੱਥੇ BJP ਦੇ ਵੱਡੇ ਲੀਡਰਾਂ ਨੇ ਆ ਕੇ ਨਾਲ ਦੀ ਨਾਲ ਇਹਨਾਂ ਖਬਰਾਂ ਦਾ ਖੰਡਨ ਕਰ ਦਿੱਤਾ ਕਿ ਇਸ ਤਰ੍ਹਾਂ ਦੀ ਕੋਈ ਵੀ ਖਬਰ ਸੱਚੀ ਨਹੀਂ ਹੈ, ਈਵਨ ਹਾਈ ਕਮਾਂਡ ਤੱਕ ਨੂੰ ਅਸਤੀਫੇ ਦੀ ਕੋਈ ਜਾਣਕਾਰੀ ਨਹੀਂ ਹੈ। ਇਸ ਤਰ੍ਹਾਂ ਦੀਆਂ ਪੁਸ਼ਟੀਆਂ ਜਿਹੜੀਆਂ ਨੇ ਉਹ ਮੇਨਸਟ੍ਰੀਮ ਮੀਡੀਆ ਤੇ ਆਈਆਂ, ਲੇਕਿਨ ਸੋਸ਼ਲ ਮੀਡੀਆ ਦੇ ਉੱਪਰ ਉਹੀ ਸੁਰਖੀ, ਅਸਤੀਫਾ ਦੇ ਦਿੱਤਾ ਹੈ, ਜਾਖੜ ਨਾਰਾਜ਼ ਨੇ, ਇੱਕ ਮੀਟਿੰਗ ਦੇ ਵਿੱਚ ਨਹੀਂ ਗਏ, ਇਸ ਲਈ ਉਹਨਾਂ ਦਾ ਅਸਤੀਫਾ ਹੋ ਗਿਆ ਹੈ। ਉਹਨਾਂ ਨੇ ਪ੍ਰਧਾਨ ਮੰਤਰੀ ਨੂੰ ਕਹਿ ਦਿੱਤਾ ਹੈ ਕਿ ਮੈਂ ਇਸ ਤਰੀਕੇ ਨਾਲ ਕੰਮ ਨਹੀਂ ਕਰ ਸਕਦਾ। ਇਹਨੂੰ ਰਵਨੀਤ ਬਿੱਟੂ ਦੇ ਜਿਹੜੇ ਪਿਛਲੇ ਬਿਆਨ ਆ ਰਹੇ ਸੀ ਉਹਨਾਂ ਨਾਲ ਜੋੜ ਕੇ ਵੀ ਪੇਸ਼ ਕਰ ਦਿੱਤਾ ਗਿਆ। ਬਾਜ਼ਾਰ ਗਰਮ ਸੀ ਕਿ ਬਿੱਟੂ ਦੀ ਚੜ੍ਹਾਈ ਹੋ ਰਹੀ ਹੈ ਜੀ, ਉਹ ਉਹਨੂੰ ਮਿਨਿਸਟਰ ਬਣਾ ਦਿੱਤਾ ਗਿਆ, ਇਸ ਕਰਕੇ ਜਾਖੜ ਨਾਰਾਜ਼ ਨੇ। ਇਹ ਸਾਰਾ ਕੁਝ ਅੱਜ ਸਵੇਰੇ ਤੋਂ ਲਗਾਤਾਰ ਚੱਲ ਰਿਹਾ ਹੈ। ਲੇਕਿਨ ਇਸ ਦੇ ਵਿੱਚ ਵੀ ਜੋ ਅੱਗ ਦੇ ਵਿੱਚ ਘਿਓ ਪਾ ਰਹੇ ਹਨ ਉਹ ਵਿਰੋਧੀ ਨੇਤਾ ਜਿਹੜੇ ਨੇ ਰਾਜਾ ਵੜਿੰਗ, ਉਹਨਾਂ ਦਾ ਟਵੀਟ ਹੈ। ਉਹਨਾਂ ਨੇ ਆਪਣੇ ਵੱਲੋਂ ਇੱਕ ਟਵੀਟ ਕਰ ਦਿੱਤਾ, "All the best, where next?" ਇਸ ਤਰ੍ਹਾਂ ਦਾ ਟਵੀਟ ਕਰਕੇ ਉਹਨਾਂ ਨੇ ਆਪਣਾ ਯੋਗਦਾਨ ਪਾ ਦਿੱਤਾ। ਹੁਣ ਉਹੀ ਸੋਸ਼ਲ ਮੀਡੀਆ ਦੇ ਜਿਹੜੇ ਚੈਨਲ ਨੇ ਉਹ ਉਹਨਾਂ ਦੇ ਟਵੀਟ ਨੂੰ ਲੈ ਕੇ ਹੀ ਸੋਰਸ ਬਣਾ ਕੇ ਮੰਨ ਕੇ ਉਹ ਆਪਣੀਆਂ ਸੁਰਖੀਆਂ ਚਲਾ ਰਹੇ ਨੇ, ਆਪਣੀਆਂ ਖਬਰਾਂ ਚਲਾ ਰਹੇ ਨੇ। ਦੋਸਤੋ, ਇਹ ਕੋਈ ਨਵੀਂ ਗੱਲ ਨਹੀਂ ਹੈ, ਇਹ ਪਿਛਲੇ ਦਸ ਪੰਦਰਾਂ ਦਿਨਾਂ ਦੇ ਵਿੱਚ ਕੋਈ ਨਵਾਂ ਵਰਤਾਰਾ ਨਹੀਂ ਹੈ ਜੋ ਸਾਡੇ ਸਾਹਮਣੇ ਆਇਆ। ਕਾਫੀ ਦੇਰ ਤੋਂ ਇਹ ਟ੍ਰੈਂਡ ਚੱਲ ਰਿਹਾ ਹੈ ਕਿ ਕੁਝ ਵੱਡਾ ਕਰਨ ਦੀ ਹੋੜ ਇਸ ਦੇ ਚੱਕਰ ਦੇ ਵਿੱਚ ਇੱਕ ਸੁਰਖੀ ਬਣਾ ਲਈ ਜਾਂਦੀ ਹੈ। ਉਹ ਸੁਰਖੀ ਸੱਚ ਹੈ, ਝੂਠ ਹੈ, ਇਹ ਨਹੀਂ ਦੇਖਿਆ ਜਾਂਦਾ, ਬਟ ਕਿ ਉਹ ਕਿੰਨੀ ਚਟਪਟੀ ਹੈ, ਕਿੰਨੀ ਮਜ਼ੇਦਾਰ ਹੈ, ਕਿੰਨੀ ਧਿਆਨ ਖਿੱਚੂ ਹੈ, ਕਿੰਨੀ ਧਿਆਨ ਕੇਂਦਰਿਤ ਕਰਨ ਵਾਲੀ ਸੁਰਖੀ ਹੈ, ਇਹ ਦੇਖਿਆ ਜਾਂਦਾ ਹੈ। ਉਹ ਸੁਰਖੀ ਲਗਾ ਕੇ ਉਹ ਵੀਡੀਓ ਚਲਾ ਦਿੱਤੀ ਜਾਂਦੀ ਹੈ। ਵੀਡੀਓ ਦੇ ਅੰਦਰ ਕੀ ਹੈ, ਉਹ ਸੁਰਖੀ ਨਾਲ ਮੇਚ ਵੀ ਖਾ ਰਿਹਾ ਹੈ ਜਾਂ ਨਹੀਂ, ਇਸ ਦੇ ਉੱਪਰ ਕੋਈ ਧਿਆਨ ਨਹੀਂ ਦਿੱਤਾ ਜਾਂਦਾ। ਅਕਸਰ ਸੁਰਖੀ ਕੁਝ ਹੋਰ ਹੁੰਦੀ ਹੈ, ਵੀਡੀਓ ਦੇ ਅੰਦਰ ਕੁਝ ਹੋਰ ਕਿਹਾ ਜਾ ਰਿਹਾ ਹੁੰਦਾ। ਕੱਲੀ ਸਿਆਸਤ ਨਹੀਂ, ਪੋਲਿਟਿਕਸ ਨਹੀਂ, ਹੋਰ ਵੀ ਕਰੰਟ ਕਈ ਵਿਸ਼ੇ ਨੇ ਜਿਨ੍ਹਾਂ ਦੇ ਉੱਪਰ ਇਹ ਕੀਤਾ ਜਾਂਦਾ ਹੈ, ਖਾਸ ਕਰ ਮੌਸਮ ਨੂੰ ਲੈ ਕੇ ਕਿ ਜੀ ਅੱਜ ਇੱਥੇ ਭਾਰੀ ਮੀਂਹ ਦੀ ਚੇਤਾਵਨੀ ਆ ਗਈ ਜਾਂ ਕੱਲ੍ਹ ਨੂੰ ਇਸ ਜ਼ਿਲ੍ਹੇ ਦੇ ਵਿੱਚ ਮੀਂਹ ਪਏਗਾ। ਇਸ ਤਰ੍ਹਾਂ ਦੀਆਂ headlines ਬਣਾ ਕੇ ਵੀ ਜਿਹੜੀ ਵਿਊਜ਼ ਨੂੰ ਬਟੋਰਨ ਦੀ, ਆਪਣੇ ਦਰਸ਼ਕਾਂ ਨੂੰ ਬਟੋਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਹੋਰ ਕਰੰਟ ਟੌਪਿਕ ਜਿਵੇਂ ਨੇ ਡਿਪੋਰਟ ਕਰਨਾ, ਕੈਨੇਡਾ ਤੋਂ ਡਿਪੋਰਟੇਸ਼ਨ ਦੀ ਨਿਊਜ਼ ਆ ਗਈ ਜਾਂ ਇਮੀਗ੍ਰੇਸ਼ਨ ਦੇ ਵਿੱਚ ਰੂਲ ਚੇਂਜ ਹੋ ਗਏ। ਕੈਨੇਡਾ ਨੂੰ ਲੈ ਕੇ ਵੀ ਅਕਸਰ ਇਸ ਤਰ੍ਹਾਂ ਦੀਆਂ ਸੁਰਖੀਆਂ ਬਣਾਈਆਂ ਜਾਂਦੀਆਂ ਨੇ, headlines ਬਣਾਈਆਂ ਜਾਂਦੀਆਂ ਨੇ, ਜਿਹਦੇ ਵਿੱਚ ਸੁਰਖੀ ਫਿਰ ਕੁਝ ਹੋਰ ਕਹਿ ਰਹੀ ਹੁੰਦੀ ਹੈ, ਐਨੇ ਹਜ਼ਾਰ ਨੂੰ ਡਿਪੋਰਟ ਕਰ ਦਿੱਤਾ ਗਿਆ ਹੈ, ਏਅਰਪੋਰਟ ਤੇ ਅਰੈਸਟਾਂ ਹੋਣੀਆਂ ਸ਼ੁਰੂ ਹੋ ਗਈਆਂ ਨੇ, ਏਅਰਪੋਰਟ ਤੋਂ ਲੋਕ ਵਾਪਸ ਮੋੜੇ ਜਾ ਰਹੇ ਨੇ। ਇਸ ਤਰ੍ਹਾਂ ਦੀਆਂ ਸੁਰਖੀਆਂ ਬਣਾਈਆਂ ਜਾਂਦੀਆਂ ਨੇ। ਅੰਦਰ ਜਾਂ ਇਮੀਗ੍ਰੇਸ਼ਨ 'ਚ ਰੂਲ ਬਦਲ ਦਿੱਤਾ ਗਿਆ ਹੈ, ਅੱਜ ਤੋਂ ਪੀਆਰ ਬੰਦ ਹੋ ਗਈ ਹੈ, ਅੱਜ ਤੋਂ ਨਵਾਂ ਗੱਫਾ ਜਿਹੜਾ ਹੈ ਟਰੂਡੋ ਨੇ ਦੇ ਦਿੱਤਾ ਹੈ, ਸਾਰਿਆਂ ਦੇ ਵਾਰੇ ਨਿਆਰੇ ਹੋ ਗਏ। ਇਸ ਤਰ੍ਹਾਂ ਦੀਆਂ headlines ਦੇ ਕੇ ਵੀ ਆਪਣੇ ਚੈਨਲਾਂ ਨੂੰ ਚਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਲੋਕ ਹੈਡਲਾਈਨ ਨੂੰ ਪੜ੍ਹ ਕੇ ਜਾਂ ਦੇਖ ਕੇ ਵੀਡੀਓ ਦੇਖਣਾ ਸ਼ੁਰੂ ਕਰਦੇ ਨੇ, ਪਰ ਅੰਦਰ ਕੁਝ ਹੁੰਦਾ ਹੋਰ ਹੈ। ਉਸ ਨਾਲ ਕੁਝ ਸਕਿੰਟ ਜਾਂ ਮਿੰਟ ਲੰਘ ਜਾਂਦੇ ਨੇ ਤੇ ਇੰਨਾ ਹੀ ਇਹਨਾਂ ਚੈਨਲਾਂ ਦੇ ਜਿਹੜੇ ਮਾਲਕ ਨੇ ਜਾਂ ਪੱਤਰਕਾਰ ਨੇ, ਉਹਨਾਂ ਨੂੰ ਵਿਊ ਲੈਣ ਲਈ ਕਾਫੀ ਹੁੰਦਾ ਹੈ, ਉਹਨਾਂ ਦਾ ਕੰਮ ਹੋ ਜਾਂਦਾ ਹੈ। ਲੇਕਿਨ ਇਸ ਸਾਰੇ ਚੱਕਰ ਦੇ ਵਿੱਚ ਪੱਤਰਕਾਰਤਾ ਦਾ ਮਿਆਰ ਕਿੱਥੇ ਜਾ ਰਿਹਾ ਹੈ, ਕਿੱਧਰ ਜਾ ਰਿਹਾ ਹੈ? ਪੱਤਰਕਾਰ ਸਿਰਫ ਕੀ ਆਪਣੇ ਵਿਊਜ਼ ਨੂੰ, ਲਾਈਕ ਨੂੰ ਜਾਂ ਉਸ ਪੈਸਾ ਕਮਾਉਣ ਦੀ ਹੋੜ ਨੂੰ ਅੱਗੇ ਰੱਖਦੇ ਹੋਏ ਕੁਝ ਵੀ ਪਰੋਸਣਗੇ ਦਰਸ਼ਕਾਂ ਨੂੰ, ਜਾਂ ਕੀ ਉਹਨਾਂ ਨੂੰ ਪੱਤਰਕਾਰ ਵੀ ਕਿਹਾ ਜਾ ਸਕਦਾ ਹੈ? ਕੀ ਉਹਨਾਂ ਨੇ ਵਾਕਿਆ ਹੀ ਪੱਤਰਕਾਰਤਾ ਕਰ ਰਹੇ ਨੇ ਜਾਂ ਸਿਰਫ ਵਿਊਜ਼ ਦੇ ਲਈ ਇਹ ਕੋਈ ਉਹਨਾਂ ਨੇ ਆਪਣਾ ਚੈਨਲ ਚਲਾਇਆ ਹੋਇਆ ਹੈ? ਇਹ ਵੀ ਵੱਡਾ ਸਵਾਲ ਹੈ। ਰੈਗੂਲੇਸ਼ਨ ਕੋਈ ਹੈ ਨਹੀਂ। ਜੇ ਰੈਗੂਲੇਸ਼ਨ ਬਣੇਗੀ ਵੀ ਤਾਂ ਉਹਦੇ ਵਿੱਚ ਵੀ ਫਿਰ ਪੋਲੀਟੀਕਲ ਇੰਟਰਫੇਰੈਂਸ ਦਾ ਦੋਸ਼ ਲੱਗੇਗਾ। ਵੱਡੇ ਚੈਨਲ ਉਹ ਵੀ ਇਸ ਤੋਂ ਬਾਹਰ ਨਹੀਂ ਹਨ, ਜਿਹੜੇ ਮੇਨ ਸਟ੍ਰੀਮ ਮੀਡੀਆ ਚੈਨਲ ਨੇ, ਉੱਥੇ ਵੀ ਅਕਸਰ ਇਸ ਤਰ੍ਹਾਂ ਦੀਆਂ ਸੁਰਖੀਆਂ ਬਣਾਈਆਂ ਜਾਂਦੀਆਂ ਨੇ ਜਿਨ੍ਹਾਂ ਨੂੰ ਖਬਰਾਂ ਦੇ ਨਾਮ ਤੇ ਪਰੋਸਿਆ ਜਾਂਦਾ ਹੈ। ਫਲਾਣੇ ਨੇ ਕੀ ਕਿਹਾ, ਫਲਾਣੇ ਨੇ ਕੀ ਕਿਹਾ, ਉਹੀ ਲਗਾਤਾਰ ਚੱਲਦਾ ਰਹਿੰਦਾ ਹੈ। ਕਿੰਨਾ ਸੱਚ ਹੈ, ਕਿੰਨਾ ਝੂਠ ਹੈ, ਇਸ ਦੇ ਉੱਪਰ ਕਦੇ ਵੀ ਜ਼ੋਰ ਨਹੀਂ ਦਿੱਤਾ ਜਾਂਦਾ, ਤਵੱਜੋ ਨਹੀਂ ਦਿੱਤੀ ਜਾਂਦੀ। ਸ਼ਾਇਦ ਉਹਨਾਂ ਵੱਡੇ ਚੈਨਲਾਂ ਨੂੰ ਦੇਖ ਕੇ ਹੀ ਇਹ ਸੋਸ਼ਲ ਮੀਡੀਆ ਦੇ ਉੱਤੇ ਟ੍ਰੈਂਡ ਚੱਲਿਆ ਹੈ ਕਿ ਜੇ ਉਹ ਇੰਨੀ ਬੇਖੌਫ ਤਰੀਕੇ ਨਾਲ ਇੰਨਾ ਸ਼ਰੇਆਮ ਇਹ ਸਭ ਕੁਝ ਕਰ ਸਕਦੇ ਨੇ ਤੇ ਇੰਨੇ ਏਡੇ ਵੱਡੇ ਚੈਨਲ ਚਲਾ ਸਕਦੇ ਨੇ, ਅਸੀਂ ਕਿਉਂ ਨਹੀਂ ਇੱਕ ਛੋਟਾ ਜਿਹਾ ਛੋਟਾ ਸੋਸ਼ਲ ਮੀਡੀਆ ਦਾ ਚੈਨਲ ਉਸੇ ਹੀ ਲਾਈਨ ਦੇ ਉੱਤੇ ਚਲਾ ਸਕਦੇ। ਲੇਕਿਨ ਇਸ ਦੇ ਨਾਲ ਨੁਕਸਾਨ ਕਿੰਨਾ ਹੋ ਰਿਹਾ ਹੈ, ਸਾਡੇ ਸਮਾਜ ਨੂੰ, ਉਹ ਬਹੁਤ ਵੱਡਾ ਵਿਸ਼ਾ ਹੈ। ਜਿਵੇਂ ਮੈਂ ਪਹਿਲਾਂ ਕਿਹਾ, ਕੁਝ ਪੋਲੀਟੀਕਲ ਲੀਡਰ ਜਿਹੜੇ ਨੇ, ਸੋ ਕਾਲਡ ਪੋਲੀਟੀਕਲ ਲੀਡਰ, ਉਹ ਵੀ ਬਲਦੀ ਦੇ ਵਿੱਚ ਤੇਲ ਪਾਉਣ ਦਾ ਕੰਮ ਕਰ ਰਹੇ ਨੇ। ਬਿਕਰਮ ਮਜੀਠੀਆ ਉਹਨਾਂ ਦੇ ਵਿੱਚ ਸਭ ਤੋਂ ਵੱਡੀ ਐਗਜ਼ਾਮਪਲ ਹੈ। ਸਿਰਫ ਚਟਕਾਰੇ ਲੈਣਾ, ਸਵਾਦ ਲੈਣਾ, ਆਪਣੇ ਵਿਰੋਧੀਆਂ ਦੇ ਉੱਤੇ ਭਾਰੂ ਹੋਣ ਦੀ ਲਾਲਸਾ ਦੇ ਵਿੱਚ ਕੋਈ ਵੀ ਬਿਆਨ ਆ ਕੇ ਦੇ ਦੇਣਾ, ਬਿਨਾਂ ਸਿਰ ਪੈਰ ਦੇ, ਬਿਨਾਂ ਕਿਸੇ ਬੇਸ ਤੇ, ਬਿਨਾਂ ਕਿਸੇ ਦਸਤਾਵੇਜ਼ ਤੇ, ਡਾਕੂਮੈਂਟ ਦੇ, ਬਿਨਾਂ ਕਿਸੇ ਪ੍ਰੂਫ ਤੇ ਕੋਈ ਟਵੀਟ ਛੱਡ ਦੇਣਾ ਤੇ ਕੋਈ ਵੀਡੀਓ ਬਣਾ ਦੇਣੀ ਤੇ ਉਹਨੂੰ ਸੋਸ਼ਲ ਮੀਡੀਆ ਤੇ ਪਾ ਦੇਣਾ ਤੇ ਉਹਨਾਂ ਤੇ ਗੰਭੀਰ ਦੋਸ਼ ਲਾ ਦੇਣੇ, ਇਹ ਬਿਕਰਮ ਮਜੀਠੀਆ ਦਾ ਫਾਰਮੂਲਾ ਰਿਹਾ ਹੈ। ਇਸ ਨਾਲ ਚਰਚਾ ਦੇ ਵਿੱਚ ਤਾਂ ਬਣੇ ਰਹਿੰਦੇ ਨੇ, ਲੇਕਿਨ ਉਹਨਾਂ ਦਾ ਸਿਆਸੀ ਕੱਦ ਨਹੀਂ ਵਧਿਆ। ਅੱਜ ਦੀ ਡੇਟ ਦੇ ਵਿੱਚ ਜਿੰਨਾ ਵੱਡਾ ਅਕਾਲੀ ਦਲ ਦੇ ਵਿੱਚ ਸੰਕਟ ਸੀ, ਸੁਖਬੀਰ ਬਾਦਲ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ ਸੀ, ਜੇ ਉਹਨਾਂ ਦੀ ਜਗ੍ਹਾ ਕੋਈ ਹੋਰ ਪਰਪੱਕ ਲੀਡਰ ਹੁੰਦਾ ਜੋ ਫੈਮਿਲੀ ਦੇ ਨਾਲ ਕਨੈਕਟਡ ਵੀ ਹੁੰਦਾ, ਪਰਿਵਾਰ ਦੇ ਨਾਲ ਉਹਦਾ ਐਡਾ ਵੱਡਾ ਲਿੰਕ ਹੁੰਦਾ ਤੇ ਉਹ ਵਾਕਿਆ ਹੀ ਅਕਾਲੀ ਦਲ ਦਾ ਵੱਡਾ ਲੀਡਰ ਹੁੰਦਾ, ਤਾਂ ਇਸ ਟਾਈਮ ਉਹਨਾਂ ਨੂੰ ਪ੍ਰਧਾਨਗੀ ਲੈਣ ਦੇ ਵਿੱਚ ਜ਼ਰਾ ਵੀ ਮੁਸ਼ਕਿਲ ਪੇਸ਼ ਨਹੀਂ ਸੀ ਆਉਣੀ। ਲੇਕਿਨ ਕੀ ਉਹਨਾਂ ਨੂੰ ਪ੍ਰਧਾਨਗੀ ਬਾਰੇ ਕੰਸੀਡਰ ਵੀ ਕੀਤਾ ਗਿਆ? ਇਸ ਸਭ ਤੋਂ ਵੱਡਾ ਸਵਾਲ ਹੈ। ਉਹਨਾਂ ਦਾ ਪੋਲੀਟੀਕਲ ਕੱਦ ਕਿੱਡਾ ਕੁ ਹੈ, ਇਸ ਤੋਂ ਹੀ ਉਸ ਦਾ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਉਹ ਸਵਾਦ ਲੈਣ ਨੂੰ, ਚਟਕਾਰੇ ਲੈਣ ਨੂੰ ਕੁਝ ਵੀ ਕਰ ਸਕਦੇ ਨੇ। ਉਹ ਇਹਨਾਂ ਚੀਜ਼ਾਂ ਦੇ ਵਿੱਚ ਹੀ ਮਾਹਿਰ ਨੇ ਤੇ ਇਹਨਾਂ ਸੁਰਖੀਆਂ ਦੇ ਵਿੱਚ ਹੀ ਬਣੇ ਰਹਿਣਗੇ। ਉਹ ਕਦੇ ਵੀ ਪਰਪੱਕ ਸਿਆਸੀ ਲੀਡਰ ਸ਼ਾਇਦ ਆਪਣੇ ਜੀਵਨ ਕਾਲ ਦੇ ਵਿੱਚ, ਆਪਣੇ ਕਰੀਅਰ ਦੇ ਵਿੱਚ ਨਾ ਬਣ ਪਾਉਣ, ਕਿਉਂਕਿ ਉਹ ਸੀਰੀਅਸਨੈਸ ਉਹ ਬਿਲਕੁਲ ਕਦੇ ਵੀ ਨਹੀਂ ਦਿਖਾਉਂਦੇ ਹੈਗੇ। ਸਾਡੇ ਲੀਡਰਾਂ ਨੂੰ ਵੀ ਚਾਹੀਦਾ ਹੈ ਕਿ ਉਹ ਆਪਣੀ ਬਿਆਨਬਾਜ਼ੀ ਤੋਂ, ਇਸ ਤਰ੍ਹਾਂ ਦੀ ਬਿਆਨਬਾਜ਼ੀ ਤੋਂ ਬਚਣ ਜਿਸ ਦਾ ਮਕਸਦ ਸਿਰਫ ਆਪਣੇ ਸਿਆਸੀ ਵਿਰੋਧੀ ਨੂੰ ਠਿੱਬੀ ਲਾਉਣਾ ਹੋਵੇ। ਉਸ ਦੇ ਵਿੱਚ ਕੋਈ ਸੱਚਾਈ, ਕੋਈ ਬੇਸਿਸ, ਕੋਈ ਉਹਦੇ ਲਈ ਪ੍ਰੂਫ ਹੋਣਾ ਲਾਜ਼ਮੀ ਹੈ ਜਦੋਂ ਵੀ ਉਹ ਕੋਈ ਇਸ ਤਰ੍ਹਾਂ ਦਾ ਬਿਆਨ ਦੇਣ। ਤੇ ਸਾਡੇ ਜਰਨਲਿਸਟ ਭਾਈਆਂ ਨੂੰ, ਸਾਡੇ ਪੱਤਰਕਾਰ ਵੀਰਾਂ ਨੂੰ, ਸਾਡੇ ਉਹ ਸਾਰੇ ਚੈਨਲਾਂ ਦੇ ਚਲਾਉਣ ਵਾਲਿਆਂ ਨੂੰ, ਸੰਯੋਜਕਾਂ ਨੂੰ, ਜਿਨ੍ਹਾਂ ਦੇ ਵਿੱਚ ਅਸੀਂ ਵੀ ਸ਼ਾਮਲ ਹਾਂ, ਅਸੀਂ ਵੀ ਆ ਜਾਂਦੇ ਹਾਂ, ਕਿ ਜੋ ਵੀ ਤੁਸੀਂ ਵੀਡੀਓ ਬਣਾਉਣ ਵੇਲੇ ਪੇਸ਼ ਕਰਦੇ ਹੋ, ਉਹਨਾਂ ਦੇ ਵਿੱਚ ਕੋਈ ਸੱਚਾਈ, ਕੋਈ ਤੱਥ ਕਿਸੇ ਚੀਜ਼ ਦੇ ਉੱਤੇ ਬੇਸਡ ਹੋਣੇ ਚਾਹੀਦੇ ਨੇ, ਨਾ ਕਿ ਕਿਸੇ ਸਿਆਸੀ ਲੀਡਰ ਦੇ ਬਿਆਨ ਦੇ ਉੱਤੇ ਹੀ ਬੇਸ ਕਰਕੇ ਤੁਸੀਂ ਸਾਰੀ ਐਪੀਸੋਡ ਬਣਾ ਦੇਵੋ ਤੇ ਉਸ ਨੂੰ ਸੱਚ ਕਹਿ ਕੇ ਚਲਾ ਦੇਵੋ। ਇਸ ਤਰ੍ਹਾਂ ਚੀਜ਼ਾਂ ਤੋਂ ਬਚਣਾ ਚਾਹੀਦਾ ਹੈ, ਤਾਂ ਹੀ ਅਸੀਂ ਆਪਣੀ ਜ਼ਿੰਮੇਵਾਰੀ ਇਸ ਸਮਾਜ ਦੇ ਪ੍ਰਤੀ ਨਿਭਾ ਪਾਵਾਂਗੇ, ਜਿਸ ਦੀ ਅੱਜ ਦੀ ਡੇਟ ਦੇ ਵਿੱਚ ਸਖਤ ਲੋੜ ਹੈ। ਇਹਨਾਂ ਸ਼ਬਦਾਂ ਨਾਲ ਵਿਦਾ ਲੈਂਦਾ ਹਾਂ। ਧੰਨਵਾਦ।